ਦੇਖ ਲਓ ਡੇਰਿਆਂ ਤੇ ਜਾ ਕੇ ਬਹੁਤ ਜ਼ਿਆਦਾ ਮਾੜਾ ਹਾਲ ਆ। ਉੱਥੇ ਕਿਸ਼ਤੀਆਂ ਦੇ ਨਾਲ ਹੀ ਸਭ ਕੁਝ।
ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ ਹੈ।
ਪੰਜਾਬ ਦੇ ਵਿੱਚ ਪੈਂਤੀ ਪਰਸੈਂਟ ਜੋ ਫਸਲ ਬਚੀ ਹੈ, ਬਾਕੀ ਸਾਰੀ ਫਸਲ ਇੱਥੋਂ ਤਬਾਹ ਹੋ ਗਈ।
ਅੱਛਾ, ਇਹ ਸੱਕੀ ਨਾਲਾ ਹੈ ਅਜਨਾਲੇ ਦਾ, ਔਰ ਕੱਲ ਇੱਥੇ ਪਾਣੀ ਨਹੀਂ ਸੀਗਾ, ਬਹੁਤ ਘੱਟ ਸੀ। ਨਾਲਾ ਵਗ ਰਿਹਾ ਸੀ ਪਰ ਇੰਨਾ ਨਹੀਂ ਸੀ, ਪਰ ਇਹ ਦਰਿਆ ਤਰ੍ਹਾਂ ਨਾਲਾ ਵਗਣ ਲੱਗ ਗਿਆ। ਸੱਕੀ ਨਾਲਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅਜਨਾਲੇ ਦਾ, ਔਰ ਅਜਨਾਲੇ ਸ਼ਹਿਰ ਵਾਲੇ ਪਾਸੇ ਹੁਣ ਖਤਰਾ ਹੈ ਪਾਣੀ ਵਧਣ ਦਾ, ਔਰ ਪਾਣੀ ਵਧ ਰਿਹਾ ਹੈ। ਸਿਚੁਏਸ਼ਨ ਬਹੁਤ ਖਰਾਬ ਹੈ।
बहुत खराब है, लोगों को खाना नहीं मिल रहा, घर सारे उतर गए। आप यहाँ पीछे देखो, सारा लैंड ही पानी में डूब।
ਸ਼ਹਿਰ ਦੇ ਵਿੱਚ ਵੀ ਪਾਣੀ ਵੜ ਰਿਹਾ, ਹੁਣ ਸ਼ਹਿਰ ਦੇ ਵਿੱਚੋਂ ਕੱਢ ਉਰਲੇ ਪਾਸੇ ਪਾਣੀ ਵੜ ਰਿਹਾ ਸ਼ਹਿਰ।
ਸ਼ਿਵ ਮੰਦਰ ਵਾਲਾ ਏਰੀਆ ਕਿਹੜਾ ਕਹਿੰਦੇ ਉੱਥੇ ਡੁੱਬ ਗਿਆ ਜਮਾਂ, ਸ਼ਿਵ ਮੰਦਰ ਦਾ ਇਲਾਕਾ ਆ ਰਿਹਾ ਪਾਣੀ ਨਾ।
ਹਾਂ ਹਾਂ- ਹਾਂਜੀ, ਆ ਰਿਹਾ ਪਾਣੀ, ਆ ਰਿਹਾ।
ਪਰ ਆ ਤੁਸੀਂ ਤਸਵੀਰਾਂ ਦੇਖੋ, ਇਹ ਭਿਆਨਕ ਤਸਵੀਰਾਂ ਨੇ। ਲੰਗਰ ਲੈ ਕੇ ਆ, ਕਿਹੜਾ ਪਿੰਡ ਹੈ?
ਸੋ ਕਿਸ਼ਤੀਆਂ ਲੈ ਕੇ, ਬੋਟਸ, ਉਹ ਵੀ ਮੋਟਰ ਬੋਟਸ, ਕਿਉਂਕਿ ਪਾਣੀ ਦਾ ਵਹਾਅ ਜ਼ਿਆਦਾ, ਉਹ ਵੀ ਮੋਟਰ ਵਾਲੀਆਂ ਬੋਟਸ ਚਾਹੀਦੀਆਂ। ਜਿੱਥੋਂ ਵੀ ਜਿਹੜਾ ਵੀ ਅਰੇਂਜ ਕਰਾ ਸਕਦਾ ਹੈ, ਇੱਕੋ ਹੀ ਬੇਨਤੀ ਹੈ, ਇੱਥੇ ਕਰਾਓ।
ਕੁਦਰਤ ਦਾ ਕਹਿਰ, ਇੱਕ ਪਾਸੇ ਹੜ੍ਹ, ਦੂਜੇ ਪਾਸੇ ਮੀਂਹ ਵਰ ਰਿਹਾ ਹੈ। ਔਰ ਉਹ ਆ ਰਿਹਾ ਬਾਈ, ਆ ਰਿਹਾ, ਤੁਹਾਡੇ ਵੱਲ ਆ ਰਿਹਾ। ਤੁਸੀਂ ਇੱਥੇ ਨਾ ਲਾਓ ਟਰੈਕਟਰ, ਗਾਂਹ ਲੈ ਜਾਓ ਬਾਈ। ਅੱਗੇ ਆ ਗਿਆ ਮੈਂ, ਗਾਂਹ ਲੈ ਜਾਓ, ਰਾਹ 'ਚ ਨਾ ਲਾਓ। ਇਹ ਸੱਕੀ ਨਾਲਾ ਹੈ ਅਜਨਾਲੇ ਦਾ, ਔਰ ਕੱਲ ਇੱਥੇ ਪਾਣੀ ਨਹੀਂ ਸੀਗਾ, ਬਹੁਤ ਘੱਟ ਸੀ। ਨਾਲਾ ਵਗ ਰਿਹਾ ਸੀ ਪਰ ਇੰਨਾ ਨਹੀਂ ਸੀ, ਪਰ ਇਹ ਦਰਿਆ ਤਰ੍ਹਾਂ ਨਾਲਾ ਵਗਣ ਲੱਗ ਗਿਆ। ਸੱਕੀ ਨਾਲਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅਜਨਾਲੇ ਦਾ, ਔਰ ਅਜਨਾਲੇ ਸ਼ਹਿਰ ਵਾਲੇ ਪਾਸੇ ਹੁਣ ਖਤਰਾ ਹੈ ਪਾਣੀ ਵਧਣ ਦਾ, ਔਰ ਪਾਣੀ ਵਧ ਰਿਹਾ ਹੈ। ਪਾਣੀ ਘਟਿਆ ਨਹੀਂ ਹੈ, ਪਾਣੀ ਵਧਿਆ। ਆਹ ਦੇਖ ਸਕਦੇ ਹੋ ਤਸਵੀਰਾਂ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤੁਹਾਡੇ ਤੱਕ ਦਿਖਾਉਣ। ਵੀਰੇ ਪਿੱਛੇ ਟ੍ਰੈਫਿਕ ਜਾਮ ਹੋ ਗਿਆ ਮੇਰੇ ਵੀਰ, ਲੈ ਜਾਓ ਅੱਗੇ। ਧੰਨਵਾਦ ਮੇਰਾ ਵੀਰ, ਧੰਨਵਾਦ। ਧਿਆਨ ਰੱਖਿਓ ਆਪਦਾ। ਕਿਹੜਾ ਪਿੰਡ ਹੈ? ਧਿਆਨ ਰੱਖਿਓ ਆਪਦਾ ਬਾਈ। ਇਸ ਇਸ ਮੀਂਹ 'ਚ ਵੀ ਸੇਵਾ ਕਰ ਰਹੇ ਆ ਨੌਜਵਾਨ, ਔਰ ਦਿਨ ਰਾਤ ਇਹ ਲੱਗੇ ਸਾਰੇ ਤਮਾਮ ਨੌਜਵਾਨ। ਇਹ ਦੇਖੋ ਅਜਨਾਲੇ ਸ਼ਹਿਰ ਦੇ ਵੀ।
ਚਮਿਆਰੀ ਵਾਲੇ ਸਾਈਡ ਵੀ ਬਹੁਤ ਪਾਣੀ ਆ ਗਿਆ, ਚਮਿਆਰੀ ਵਾਲੀ ਸਾਈਡ।
ਕਿੱਥੇ ਆ ਗਿਆ? ਅੱਗੇ ਆਹ ਸੱਕੀ ਨਾਲੇ ਦਾ ਹੀ
ਹਾਂਜੀ ਹਾਂਜੀ, ਪੂਰਾ ਕਵਰ ਹੋਇਆ ਸਾਰੀ ਸੱਕੀ ਵਾਲੇ।
ਕੱਲ ਤੱਕ ਤਾਂ ਜਮਾ ਹੀ ਨਹੀਂ ਸੀ ਇੱਥੇ, ਇੰਨਾ ਹੈ ਨਹੀਂ ਸੀ ਇਹ ਤਾਂ।
ਨਹੀਂ ਜੀ, ਕੱਲ ਤੱਕ ਨਹੀਂ ਹੈਗਾ ਇੱਥੇ।
ਪਾਣੀ ਵੱਧ ਰਿਹਾ ਬਹੁਤ ਜ਼ਿਆਦਾ।
ਪਾਣੀ ਵੱਧ ਰਿਹਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਸ਼ਹਿਰ ਦਾ ਬਚਾਅ ਹੈ।
ਸ਼ਹਿਰ ਦੇ ਵਿੱਚ ਵੀ ਪਾਣੀ ਵੜ ਰਿਹਾ, ਹੁਣ ਸ਼ਹਿਰ ਦੇ ਵਿੱਚੋਂ ਕੱਢ ਉਰਲੇ ਪਾਸੇ ਪਾਣੀ ਵੜ ਰਿਹਾ ਸ਼ਹਿਰ।
ਸ਼ਿਵ ਮੰਦਰ ਵਾਲਾ ਏਰੀਆ ਕਿਹੜਾ ਕਹਿੰਦੇ ਉੱਥੇ ਡੁੱਬ ਗਿਆ ਜਮਾਂ, ਸ਼ਿਵ ਮੰਦਰ ਦਾ ਇਲਾਕਾ ਆ ਰਿਹਾ ਪਾਣੀ ਨਾ।
ਹਾਂ ਹਾਂ- ਹਾਂਜੀ, ਆ ਰਿਹਾ ਪਾਣੀ, ਆ ਰਿਹਾ।
ਪਰ ਆ ਤੁਸੀਂ ਤਸਵੀਰਾਂ ਦੇਖੋ, ਇਹ ਭਿਆਨਕ ਤਸਵੀਰਾਂ ਨੇ ਸੱਕੀ ਨਾਲੇ ਦੀਆਂ। ਇਹ ਤਸਵੀਰਾਂ, ਲਗਾਤਾਰ ਪਾਣੀ ਦਾ ਵਹਾਅ ਜਿਹੜਾ ਵੱਧਦਾ, ਔਰ ਇੰਨਾ ਪਾਣੀ ਨਹੀਂ ਸੀ ਕੱਲ। ਉੱਤੋਂ ਦੋਹਰੀ ਮਾਰ ਪੈ ਰਹੀ ਹੈ ਮੀਂਹ ਦੀ, ਕਿ ਤੁਸੀਂ ਦੇਖੋ ਇੰਨਾ ਜ਼ਿਆਦਾ ਮੀਂਹ ਹੈ ਕਿ ਦੋਹਰੀ ਮਾਰ ਮੀਂਹ ਦੀ ਪੈ ਰਹੀ ਹੈ।
ਪਰ ਨੌਜਵਾਨ ਲੱਗੇ ਆ, ਡਟੇ ਹੋਏ ਆ। ਬਾਈ ਜੀ ਧੰਨਵਾਦ, ਆਪਾਂ ਸੜਕ ਨਾ ਬਲੌਕ ਕਰੀਏ, ਬਹੁਤ ਮਿਹਰਬਾਨੀ ਵੀਰੇ। ਆ ਤਮਾਮ ਨੌਜਵਾਨ, ਇਹਨਾਂ ਨੂੰ ਸਲਾਮ ਹੈ ਕਿ ਇੰਨੇ ਮੀਂਹ ਦੇ ਵਿੱਚ ਵੀ ਇਹ ਸਾਰੇ ਮੁੰਡੇ ਤੁਸੀਂ ਦੇਖੋ ਕਿ ਮਿਹਨਤ ਕਰ ਰਹੇ ਆ, ਲੱਗੇ ਲੰਗਰ ਲੈ ਕੇ ਆ।
ਲੰਗਰ ਪਾਣੀ।
ਕਿਹੜਾ ਪਿੰਡ ਹੈ? ਤਾਂ ਇਹ ਸਾਰੇ ਨੌਜਵਾਨ, ਪਰ ਬਹੁਤ ਖਤਰਨਾਕ ਭਿਆਨਕ ਤਸਵੀਰਾਂ ਨੇ ਔਰ ਇਹ ਨੌਜਵਾਨ ਇਸ ਤਰੀਕੇ ਨਾਲ ਦੇਖੋ ਸੇਵਾ ਦੇ ਵਿੱਚ ਕੋਈ ਕਮੀ ਨਹੀਂ ਛੱਡ ਰਹੇ। ਇਸ ਸੇਵਾ 'ਚ ਕਿਸੇ ਤਰ੍ਹਾਂ ਦੀ ਕਮੀ ਨਹੀਂ ਹੈ, ਪਰ ਹਾਲਾਤ ਬਹੁਤ ਜ਼ਿਆਦਾ ਵਿਗੜਦੇ ਹੋਏ, ਮੀਂਹ ਜਿਹੜਾ ਇੰਨੀ ਤੇਜ਼ੀ ਦੇ ਨਾਲ ਪੈ ਰਿਹਾ, ਮੀਂਹ ਵਧਣ ਦੇ ਨਾਲ ਨਾਲੇ ਜਿਹੜੇ ਆਲਰੇਡੀ, ਕਿਉਂਕਿ ਇਹ ਸੱਕੀ ਨਾਲੇ ਦਾ ਇਹ ਸੀਗਾ ਕਿ ਅਜਨਾਲਾ ਸ਼ਹਿਰ ਸੱਜੇ ਹੱਥ ਹੈ ਜਿੱਥੇ ਹੁਣ ਮੈਂ ਖੜਾ, ਪਿੱਛੇ ਅਜਨਾਲਾ ਸ਼ਹਿਰ ਹੈ, ਇੱਧਰ ਅੱਗੇ ਡੇਰਾ ਬਾਬਾ ਨਾਨਕ ਨੂੰ ਰੋਡ ਜਾਂਦਾ ਜਿਹੜਾ ਰਮਦਾਸ ਦਾ ਇਲਾਕਾ, ਇੱਧਰ ਡੁੱਬਿਆ ਹੋਇਆ ਰਮਦਾਸ ਦਾ ਇਲਾਕਾ, ਪਰ ਸ਼ਹਿਰ ਦਾ ਬਚਾਅ ਸੀਗਾ ਹਾਲੇ ਤੱਕ ਕਿ ਸ਼ਹਿਰ ਬਚਿਆ ਹੋਇਆ ਸੀ। ਪਰ ਦੇਖੋ ਕਿ ਨਾਲਾ ਹੁਣ ਓਵਰਫਲੋ ਕਰਕੇ ਸ਼ਹਿਰ ਵਾਲੇ ਪਾਸੇ ਨੂੰ ਪਾਣੀ ਵਧਣਾ ਜਿਹੜਾ ਸ਼ੁਰੂ ਹੋਇਆ, ਤਾਂ ਇਹ ਬਹੁਤ ਡਰਾਉਣੀਆਂ ਤਸਵੀਰਾਂ ਨੇ। ਹਾਂ, ਲੋਕ ਖੜੇ ਇੱਕ ਦੂਜੇ ਦੇ ਨਾਲ, ਸੇਵਾ 'ਚ ਕੋਈ ਕਮੀ ਨਹੀਂ ਹੈ, ਐਨ ਜੀ ਓਜ਼ ਇੱਥੇ ਪਹੁੰਚ ਰਹੀਆਂ ਨੇ, ਟਰਾਲੀਆਂ ਦੀ ਕੋਈ ਕਮੀ ਨਹੀਂ ਹੈ, ਪਰ ਲਗਾਤਾਰ ਵੱਧਦਾ ਹੋਇਆ ਮੀਂਹ, ਤੇਜ਼ ਮੀਂਹ ਪੈ ਰਿਹਾ, ਝੜੀ ਲੱਗੀ ਹੋਈ ਹੈ ਔਰ ਜਿਹੜਾ ਆਲਰੇਡੀ ਇੰਨਾ ਜ਼ਿਆਦਾ ਨੁਕਸਾਨ ਸੀ, ਕਿਉਂਕਿ ਥੱਲੋਂ ਪਹਿਲਾਂ ਹੜ੍ਹ ਦੇ ਪਾਣੀ ਦੀ ਮੁਸੀਬਤ ਔਰ ਹੁਣ ਉੱਤੋਂ ਵਰਦਾ ਹੋਇਆ ਮੀਂਹ, ਦੋਹਰੀ ਮਾਰ ਜਿਹੜੀ ਹੈ ਇਹ ਪੈ ਰਹੀ ਹੈ। ਪਰ ਹਾਂ, ਜਜ਼ਬੇ 'ਚ ਕੋਈ ਕਮੀ ਨਹੀਂ ਇਹਨਾਂ ਦੇ, ਇਹਨਾਂ ਦੀ ਹਿੰਮਤ ਨੂੰ ਸਲਾਮ ਹੈ ਕਿ ਇਹ ਕਿਵੇਂ ਇੱਕ ਦੂਜੇ ਦੇ ਨਾਲ ਡਟੇ ਹੈ, ਅੜੇ ਹੈ, ਲੱਗੇ ਹੋਏ ਹੈ ਦਿਨ ਰਾਤ। ਟਰਾਲੀਆਂ ਦੀਆਂ ਟਰਾਲੀਆਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਨੌਜਵਾਨ ਕੋਈ ਲੰਗਰ ਲਿਆ ਰਿਹਾ, ਕੋਈ ਪਾਣੀ ਲਿਆ ਰਿਹਾ, ਕੋਈ ਪਸ਼ੂਆਂ ਦਾ ਚਾਰਾ ਲੈ ਕੇ ਆ ਰਿਹਾ, ਸਿਰਾਂ ਤੇ ਤਰਪਾਲਾਂ, ਬਜ਼ੁਰਗ ਨਾਲ ਨੇ, ਬਾਬੇ ਨਾਲ ਨੇ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ ਵੀਰੇ? ਤੁਸੀਂ ਠੀਕ ਹੋ? ਭੈਣਾਂ ਨਾਲ ਡਟੀਆਂ ਹੋਈਆਂ। ਤੁਸੀਂ ਕਿੱਥੋਂ ਆਏ ਹੋ ਭੈਣੇ?
ਅਸੀਂ ਅੰਮ੍ਰਿਤਸਰ ਤੋਂ ਆ।
ਕਿਹੜੀ ਕਿਹੜੀ ਸੰਸਥਾ ਹੈ?
ਇਨਵਿਕਟਸ ਸਕੂਲ ਤੋਂ ਹੈ।
Invictus International school.
Invictus school.
School ਤੋਂ ਆਏ ਹੋ?
ਹਾਂਜੀ।
ਔਰ ਸਕੂਲ ਨੇ ਭੇਜਿਆ ਤੁਹਾਨੂੰ ਜਾਂ ਤੁਸੀਂ ਆਪਦੇ ਇੰਡੀਵਿਜੂਅਲੀ ਆਏ ਹੋ?
हम इंडिविजुअली आए हैं।
ਅੱਛਾ,
ਹਾਂ,
ਸਾਰੇ ਸਾਰੇ ਸੇਮ ਸਕੂਲ ਦੇ ਹੋ ਤੁਸੀਂ?
हाँ, ਸਾਰੇ
ਹਾਂਜੀ।
ਹਾਂਜੀ।
ਇਹ ਦੋਨੋਂ ਸਕੂਲ ਦੇ ਨਾਤੇ ਆਏ हैं, ਅਸੀਂ ਆਪਣੀ ਤਰਫ ਤੋਂ ਆਏ हैं।
ਆਪਣੇ ਵੱਲੋਂ ਆਏ ਹੋ। Thank you so much. ਤੁਸੀਂ ਇਸ ਮਾਹੌਲ 'ਚ, ਇਹ ਬੱਚੇ ਸ਼ਹਿਰਾਂ ਦੇ ਬੱਚੇ ਨੇ ਜਿਨ੍ਹਾਂ ਨੇ ਦਰਦ ਦੇਖਿਆ ਤਾਂ ਇੱਥੇ ਤੱਕ ਪਹੁੰਚੇ ਹੋ। ਸਿਚੁਏਸ਼ਨ ਬਹੁਤ ਖਰਾਬ ਹੈ,
ਹਾਂਜੀ।
बहुत खराब है, लोगों को खाना नहीं मिल रहा, घर सारे उतर गए।
ਹੂੰ
अब यहाँ पीछे देखो, सारा लैंड ही पानी में डूब गया है।
ਸਾਰੇ ਖੇਤੋਂ ਵਿੱਚ ਪਾਣੀ ਭਰਿਆ ਹੋਇਆ।
ਕਿੰਨੇ ਸਾਲ ਦੇ ਹੋ ਬੇਟਾ ਤੁਸੀਂ?
मैं सेवनटीन।
ਸਤਾਰਾਂ ਦੇ। ਤੁਸੀਂ ਸੋਲਾਂ ਸਾਲ ਦੇ ਹੋ। ਤਾਂ ਇਹ ਜਵਾਕ ਲੱਗੇ ਆ, ਸ਼ਹਿਰਾਂ ਵਾਲੇ ਆਏ, ਪਰ ਸਤਿ ਸ਼੍ਰੀ ਅਕਾਲ ਜੀ, ਪਰ ਬਹੁਤ ਮਿਹਨਤ ਤੁਸੀਂ ਦੇਖੋ ਕਿ ਇਸ ਮਿਹਨਤ ਦੇ ਨਾਲ ਇਹ ਲੋਕ ਡਟੇ ਹੋਏ ਐ।
ਨਲਾਇਕੀ ਸਰਕਾਰਾਂ ਦੀ ਤੇ ਕੁਦਰਤ ਦੀ ਕਰੋਪੀ ਨਾਲ ਇਹ ਲੜ ਰਹੇ ਨੇ, ਇਹ ਅੜੇ ਹੋਏ ਨੇ, ਇਹ ਮਿਹਨਤ ਕਰ ਰਹੇ ਨੇ ਕਿ ਆਪਦੇ ਲੋਕਾਂ ਦਾ ਜਿੰਨਾ ਨੁਕਸਾਨ ਘੱਟੋ ਘੱਟ ਬਚਾ ਸਕੀਏ ਬਚਾਈਏ। ਔਰ ਪਾਣੀ ਦੀਆਂ ਇਹ ਤਸਵੀਰਾਂ ਤੁਸੀਂ ਦੇਖੋ, ਇਹ ਡਰਾਉਂਦੀਆਂ ਤਸਵੀਰਾਂ ਨੇ, ਭਿਆਨਕ ਤਸਵੀਰਾਂ ਨੇ। ਲਗਾਤਾਰ ਪਾਣੀ ਜਿਹੜਾ ਉਹ ਵੱਧਦਾ ਜਾ ਰਿਹਾ। ਕੈਮਰਾਮੈਨ ਨੂੰ ਕਹੂੰਗਾ ਕਿ ਪਾਣੀ ਦਿਖਾਉਣ ਦੀ ਕੋਸ਼ਿਸ਼ ਕਰਨਗੇ ਜਿਹੜਾ। ਔਰ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਇਸ ਤਮਾਮ ਤਸਵੀਰਾਂ ਜਿਹੜੀਆਂ ਇਹ ਦਿਖਾਉਣ ਦੀ ਕੋਸ਼ਿਸ਼ ਕਰਦਾ। ਵੀਰ ਇੱਕ ਮਿੰਟ ਆਇਓ, ਤੁਹਾਡੇ ਨਾਲ ਗੱਲ ਕਰਨੀ ਆ, ਆਓ ਥੱਲੇ ਆਓ ਇੱਕ ਮਿੰਟ। ਇਹ ਨੇੜੇ ਤੇੜੇ ਪਿੰਡ ਕਿਹੜੇ ਕਿਹੜੇ, ਥੋੜੀ ਇਹ ਡਿਟੇਲ ਦੇ ਦਿਓ, ਕੀ ਸਮਾਨ ਚਾਹੀਦਾ, ਲੋਕ ਇੱਥੇ ਪਹੁੰਚ ਰਹੇ, ਹਾਲਾਤ ਦੱਸ ਦਿਓ ਥੋੜੇ।
ਭਾਜੀ ਲੱਖੂਵਾਲ ਪਿੰਡ ਆ ਇਹ, ਲਾਗੇ ਗੁਰਾਲਾ ਆ, ਲਾਗੇ ਗੁਜਰਪੁਰਾ ਆ, ਹੜ ਰਿਹਾ। ਇਹ ਇੱਥੇ ਸਾਰੇ ਥਾਈਂ ਬਹੁਤ ਦਿਨਾਂ ਤੋਂ ਪਾਣੀ ਦੀ ਸੰਭਾਵਨਾ ਸੀ, ਅੱਜ ਪਾਣੀ ਬਹੁਤ ਜ਼ਿਆਦਾ ਆ ਗਿਆ।
ਜ਼ਿਆਦਾ ਹੋ ਗਿਆ।
ਹਾਂਜੀ, ਲੰਗਰ ਪ੍ਰਸ਼ਾਦਾ ਬਹੁਤ ਆ ਰਿਹਾ, ਬਸ ਕਿਸ਼ਤੀ ਦੀ ਲੋੜ ਆ। ਜੋ ਵੱਧ ਤੋਂ ਵੱਧ ਕਿਸ਼ਤੀ ਪਹੁੰਚੇ ਫਿਰ ਹੀ ਉਹਨਾਂ ਦੇ ਘਰਾਂ 'ਚ ਪਾਣੀ ਹੈ।
ਹੂੰ
ਜਿਹੜਾ ਵੀ ਦੇਖ ਲਓ ਡੇਰਿਆਂ ਤੇ ਜਾ ਕੇ ਬਹੁਤ ਜ਼ਿਆਦਾ ਮਾੜਾ ਹਾਲ ਆ, ਉੱਥੇ ਕਿਸ਼ਤੀਆਂ ਦੇ ਨਾਲ ਹੀ ਸਭ ਕੁਝ ਹੋਊਗਾ।
ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਹੈ।
ਪੰਜਾਬ ਦੇ ਵਿੱਚ ਪੈਂਤੀ ਪਰਸੈਂਟ ਜੋ ਫਸਲ ਬਚੀ ਹੈ, ਬਾਕੀ ਸਾਰੀ ਫਸਲ ਇੱਥੋਂ ਤਬਾਹ ਹੋ ਗਈ ਹੈ।
ਅੱਛਾ,
ਹਾਂਜੀ, ਆ ਪਾਣੀ ਵੇਖੋ।
ਤਾਂ ਤੁਸੀਂ ਦੇਖੋ ਗੌਰਵ, ਜਿਵੇਂ ਤੁਸੀਂ ਕਹਿ ਰਹੇ ਹੋ, ਵੀਰ ਹੋਣੇ ਵੀ ਇਹੀ ਕਹਿ ਰਹੇ ਆ ਕਿ ਕਿਸ਼ਤੀਆਂ ਦੀ ਲੋੜ ਹੈ।
ਬਿਲਕੁਲ ਜੀ, ਇੱਕੋ ਹੀ ਹੱਲ ਹੈ, ਨਹੀਂ ਤਾਂ ਰਸਦ ਲੈ ਕੇ ਤਾਂ ਸਾਰਾ ਪੰਜਾਬ ਆਈ ਜਾ ਰਿਹਾ, ਜੋ ਕਿ ਪੰਜਾਬ ਦੀ ਫਿਤਰਤ ਹੈ ਕਿ ਪੰਜਾਬ ਸੇਵਾ ਨੂੰ ਬਹੁਤ ਅੱਗੇ ਆਉਂਦਾ ਹੈ, ਪਰ ਵਸੀਲੇ ਥੋੜੇ ਹੈ, ਹੀਲੇ ਵਸੀਲੇ ਥੋੜੇ ਹੈ, ਸਾਡੇ ਕੋਲ ਰਿਸੋਰਸਿਸ ਦੀ ਕਮੀ ਹੈ। ਸੋ ਕਿਸ਼ਤੀਆਂ ਲੈ ਕੇ, ਬੋਟਸ, ਉਹ ਵੀ ਮੋਟਰ ਬੋਟਸ, ਕਿਉਂਕਿ ਪਾਣੀ ਦਾ ਵਹਾਅ ਜ਼ਿਆਦਾ, ਉਹ ਵੀ ਮੋਟਰ ਵਾਲੀਆਂ ਬੋਟਸ ਚਾਹੀਦੀਆਂ। ਜਿੱਥੋਂ ਵੀ ਜਿਹੜਾ ਵੀ ਅਰੇਂਜ ਕਰਾ ਸਕਦਾ ਹੈ, ਇੱਕੋ ਹੀ ਬੇਨਤੀ ਹੈ, ਇੱਥੇ ਕਰਾਓ। ਅਜਨਾਲੇ ਵਾਲੇ ਪਾਸੇ ਫਾਜ਼ਿਲਕੇ ਤੋਂ ਹੁਣੇ ਫੋਨ ਆਇਆ ਹੈ, ਵੀਹ ਵੀਹ ਫੁੱਟ ਪਾਣੀ ਨਾਲ ਬਾਰਡਰ ਪਿੰਡ ਡੁੱਬੇ ਹੋਏ ਆ। ਸੋ ਸਾਰੇ ਪਾਸੇ ਇੱਕੋ ਹੀ ਲੋੜ ਹੈ ਜੀ।
ਤੁਸੀਂ ਕੀ ਲੈ ਕੇ ਪਹੁੰਚੇ ਹੋ ਇੱਥੇ?
ਅਸੀਂ ਜੀ ਅੱਜ ਮੈਡੀਕਲ ਕਿੱਟਾਂ, ਰਾਸ਼ਨ ਕਿੱਟਾਂ ਆਲਮੋਸਟ ਪੰਜ ਸੌ ਪਰਿਵਾਰਾਂ ਦੀਆਂ ਲੈ ਕੇ ਪਹੁੰਚੇ ਹਾਂ। ਇਸ ਤੋਂ ਇਲਾਵਾ ਜਿਹੜਾ ਯੂਥ ਪਹੁੰਚਿਆ, ਅਸੀਂ ਬੋਟਸ ਅਰੇਂਜ ਕੀਤੀ ਹੈ, ਸਾਨੂੰ ਬਾਈ ਕਰਨ ਔਜਲੇ ਨੇ ਹੈਲਪ ਕੀਤੀ ਹੈ ਜੀ। ਮੈਂ ਖਾਸ ਤੌਰ ਤੇ ਦੱਸਣਾ ਚਾਹੁੰਦਾ, ਉਹ ਬੋਟ ਸਾਡੇ ਕੋਲ ਇੱਕ ਘੰਟੇ 'ਚ ਪਹੁੰਚ ਰਹੀ ਹੈ, ਫਿਰ ਬੋਟ ਨਾਲ ਸੇਵਾ ਸ਼ੁਰੂ ਹੋ ਜਾਏਗੀ। ਤੇ ਮੈਂ ਬਹੁਤ ਧੰਨਵਾਦ ਵੀ ਕਰਦਾ ਤੇ ਹੋਰ ਵੀ ਜਿਹੜੇ ਵੀ ਸਰਮਾਏਦਾਰ ਲੋਕ ਆ ਅੱਗੇ ਆ ਸਕਦੇ ਆ, ਕਿਉਂਕਿ ਬੋਟ ਇੱਕ ਮਹਿੰਗੀ ਚੀਜ਼ ਹੈ, ਉਹਦੇ ਲਈ ਸਪੋਰਟ ਕਰਨੀ ਆ।
ਤੁਸੀਂ ਕਹਿ ਰਹੇ ਹੋ ਕਰਨ ਔਜਲਾ ਜਿਹੜੇ ਸਿੰਗਰ ਨੇ, ਕਰਨ ਔਜਲਾ ਨੇ ਵੋਟ ਭੇਜੀ ਹੈ।
ਜੀ, ਬਾਈ ਕਰਨ ਔਜਲੇ ਦਾ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਆਇਆ ਕਿ ਤੁਸੀਂ ਸੇਵਾ ਲੱਗੇ ਹੋ, ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈ? ਤੇ ਮੈਂ ਇੱਕੋ ਚੀਜ਼ ਕਹੀ, ਵੀਰੇ ਸਾਰਾ ਕੁਝ ਹੈਗਾ, ਪਹੁੰਚਣ ਲਈ ਰਾਹ ਨਹੀਂ ਹੈਗਾ ਕਿ ਬੋਟ ਦੀ ਲੋੜ ਹੈ। ਤੇ ਬਾਈ ਕਰਨ ਔਜਲੇ ਨੇ ਇਮੀਡੀਏਟਲੀ ਕਿਹਾ ਕਿ ਅਰੇਂਜ ਕਰੋ। ਕਲਕੱਤੇ ਤੋਂ ਬੋਟ ਅਰੇਂਜ ਹੋਈ ਹੈ ਤੇ ਬੋਟ ਪਹੁੰਚੀ ਹੈ ਜੀ ਸਾਡੇ ਕੋਲ।
ਤਾਂ ਲਗਾਤਾਰ ਅਸੀਂ ਇੱਥੋਂ ਗਰਾਊਂਡ ਤੋਂ ਕਵਰੇਜ ਕਰ ਰਹੇ ਹਾਂ। ਪਿੰਡਾਂ ਦਾ ਹਾਲਾਤ, ਤੁਸੀਂ ਅਜਨਾਲੇ ਦੇ ਬਾਹਰ ਖੜੇ ਆ, ਅੰਦਰ ਕੀ ਹਾਲਾਤ ਹੋਣਗੇ ਇੰਨੇ ਮੀਂਹ ਦੇ ਵਿੱਚ ਤੁਸੀਂ ਸੋਚ ਸਕਦੇ ਹੋ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦੇ ਨਾਲ Simranjot Singh Makkar, S M T V Ajnala.